ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦੀਆਂ ਪੰਜ ਮੋਸਟ ਲਗਜ਼ਰੀ ਜੇਲ੍ਹਾਂ ਬਾਰੇ। ਤਾਂ ਦੋਸਤੋ, ਜੇਲ੍ਹ ਇੱਕ ਐਸਾ ਸ਼ਬਦ ਆ ਜਿੱਥੇ ਦੁਨੀਆ ਦਾ ਕੋਈ ਵੀ ਇਨਸਾਨ ਜਾਣਾ ਨਹੀਂ ਚਾਹੁੰਦਾ। ਆਪਾਂ ਜਾਣਦੇ ਹਾਂ ਕਿ ਜੇਲ੍ਹ ਵਿੱਚ ਉਹਨਾਂ ਲੋਕਾਂ ਨੂੰ ਭੇਜਿਆ ਜਾਂਦਾ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਨੇ ਜਾਂ ਫਿਰ ਕੋਈ ਨਾ ਕੋਈ ਅਪਰਾਧ ਕਰਦੇ ਨੇ। ਆਪਾਂ ਨੂੰ ਲੱਗਦਾ ਕਿ ਅਪਰਾਧੀਆਂ ਨੂੰ ਸਜ਼ਾ ਦੇਣ ਲਈ ਜੇਲ੍ਹ ਵਿੱਚ ਕੋਈ ਵੀ ਸੁੱਖ ਸੁਵਿਧਾ ਨਹੀਂ ਦਿੱਤੀ ਜਾਂਦੀ, ਪਰ ਇਹ ਗੱਲ ਪੂਰੀ ਤਰ੍ਹਾਂ ਸੱਚ ਨਹੀਂ। ਜਿੱਥੇ ਦੁਨੀਆ ਵਿੱਚ ਕਈ ਖਤਰਨਾਕ ਜੇਲ੍ਹਾਂ ਨੇ, ਉੱਥੇ ਹੀ ਦੁਨੀਆ ਵਿੱਚ ਕਈ ਐਸੀਆਂ ਜੇਲ੍ਹਾਂ ਨੇ ਜਿੱਥੇ ਅਪਰਾਧੀਆਂ ਨੂੰ ਪੰਜ ਸਟਾਰ ਹੋਟਲ ਵਰਗੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹਨਾਂ ਜੇਲ੍ਹਾਂ ਬਾਰੇ ਹੀ ਗੱਲ ਕਰਾਂਗੇ। ਇਹਨਾਂ ਜੇਲ੍ਹਾਂ ਵਿੱਚ ਨੰਬਰ ਪੰਜ ਤੇ ਆਉਂਦੀ ਆ ਜਸਟਿਸ ਸੈਂਟਰ। ਇਹ ਜੇਲ੍ਹ ਆਸਟਰੀਆ ਦੇ ਲਿਬਨਨ ਸ਼ਹਿਰ ਵਿੱਚ ਆ ਤੇ ਇਸ ਜੇਲ੍ਹ ਨੂੰ ਆਸਟਰੀਆ ਦੀ ਸਭ ਤੋਂ ਆਰਾਮਦਾਇਕ ਜੇਲ੍ਹ ਮੰਨਿਆ ਜਾਂਦਾ। ਸਾਲ ਦੋ ਹਜ਼ਾਰ ਪੰਜ ਵਿੱਚ ਬਣੀ ਇਸ ਜੇਲ੍ਹ ਨੂੰ ਛੋਟੇ-ਛੋਟੇ ਅਪਰਾਧ ਕਰਨ ਵਾਲੇ ਅਪਰਾਧੀਆਂ ਲਈ ਬਣਾਇਆ ਗਿਆ ਤੇ ਇਸ ਜੇਲ੍ਹ ਵਿੱਚ ਜਾਣ ਲਈ ਅਪਰਾਧੀ ਨੂੰ ਬੁਰਾ ਨਹੀਂ ਲੱਗਦਾ, ਕਿਉਂਕਿ ਇੱਥੇ ਬਹੁਤ ਸਾਰੀਆਂ ਸੁੱਖ ਸੁਵਿਧਾਵਾਂ ਮਿਲਦੀਆਂ ਨੇ। ਬਾਹਰ ਤੋਂ ਦੇਖਣ ਤੋਂ ਇਹ ਜੇਲ੍ਹ ਕੋਈ ਅੱਜ ਦੇ ਸਮੇਂ ਦੀ ਯੂਨੀਵਰਸਿਟੀ ਲੱਗਦੀ ਆ। ਇਸ ਜੇਲ੍ਹ ਵਿੱਚ ਹਰੇਕ ਕੈਦੀ ਨੂੰ ਇੱਕ ਅਲੱਗ ਕਮਰਾ ਦਿੱਤਾ ਜਾਂਦਾ ਤੇ ਉਸ ਕਮਰੇ ਵਿੱਚ ਉਸ ਨੂੰ ਇੱਕ ਅਲੱਗ ਬਾਥਰੂਮ, ਇੱਕ ਕਿਚਨ ਅਤੇ ਇੱਕ ਲਿਖਣ ਡੈਸਕ ਦਿੱਤਾ ਜਾਂਦਾ। ਤੇ ਕਿਤਾਬਾਂ ਦੇ ਸ਼ੌਕੀਨਾਂ ਲਈ ਇਸ ਜੇਲ੍ਹ ਵਿੱਚ ਇੱਕ ਲਾਇਬ੍ਰੇਰੀ ਬਣਾਈ ਗਈ ਹੈ ਤੇ ਇਸ ਜੇਲ੍ਹ ਵਿੱਚ ਸਿਰਫ ਦੋ ਸੌ ਪੰਜ ਕੈਦੀ ਹੀ ਰਹਿ ਸਕਦੇ ਨੇ। ਤੇ ਨੰਬਰ ਚਾਰ ਤੇ ਆਉਂਦੀ ਆ ਹਰ ਮੈਜੈਸਟੀ ਪ੍ਰਿਜ਼ਨ ਐਡੀਬਲ। ਇਹ ਜੇਲ੍ਹ ਸਕਾਟਲੈਂਡ ਦੇ ਐਡੀਬਲ ਸ਼ਹਿਰ ਵਿੱਚ ਬਣੀ ਹੋਈ ਆ ਤੇ ਇਸ ਜੇਲ੍ਹ ਨੂੰ ਕੰਮ ਸਿਖਾਉਣ ਵਾਲੀ ਜੇਲ੍ਹ ਵੀ ਕਿਹਾ ਜਾਂਦਾ। ਇਸ ਜੇਲ੍ਹ ਨੂੰ ਇੱਕ ਪ੍ਰਾਈਵੇਟ ਕੰਪਨੀ ਚਲਾਉਂਦੀ ਆ ਤੇ ਇਸ ਜੇਲ੍ਹ ਨੂੰ ਦੋ ਹਜ਼ਾਰ ਅੱਠ ਵਿੱਚ ਬਣਾਇਆ ਗਿਆ ਸੀ ਤੇ ਇਹ ਜੇਲ੍ਹ ਇੱਕ ਸਮੇਂ ਉੱਤੇ ਸੱਤ ਸੌ ਛਿਆਨਵੇਂ ਕੈਦੀ ਰੱਖ ਸਕਦੀ ਹੈ। ਇਹ ਜੇਲ੍ਹ ਕੈਦੀਆਂ ਨੂੰ ਕੰਮ ਸਿਖਾਉਣ ਲਈ ਦੁਨੀਆ ਭਰ ਵਿੱਚ ਇੱਕ ਨੰਬਰ ਤੇ ਆ ਤੇ ਇਸ ਜੇਲ੍ਹ ਵਿੱਚ ਕੈਦੀ ਹਰ ਹਫ਼ਤੇ ਚਾਲੀ ਘੰਟੇ ਕੰਮ ਕਰਦੇ ਨੇ ਤੇ ਇਸ ਜੇਲ੍ਹ ਵਿੱਚ ਕੈਦੀਆਂ ਨੂੰ ਇਸ ਤਰ੍ਹਾਂ ਦਾ ਕੰਮ ਸਿਖਾਇਆ ਜਾਂਦਾ ਕਿ ਜੇਲ੍ਹ ਵਿੱਚੋਂ ਨਿਕਲਣ ਤੋਂ ਬਾਅਦ ਉਹਨਾਂ ਨੂੰ ਆਰਾਮ ਨਾਲ ਨੌਕਰੀ ਮਿਲ ਜਾਂਦੀ ਹੈ ਤੇ ਇਸ ਜੇਲ੍ਹ ਵਿੱਚ ਰਹਿਣ ਦਾ ਐਕਸਪੀਰੀਅੰਸ ਕਾਲਜ ਦੇ ਕਿਸੇ ਹੋਸਟਲ ਵਿੱਚ ਰਹਿਣ ਵਰਗਾ ਹੁੰਦਾ ਹੈ। ਨੰਬਰ ਤਿੰਨ ਤੇ ਆਉਂਦੀ ਆ ਬੈਸਟੋਏ ਪ੍ਰਿਜ਼ਨ। ਇਸ ਜੇਲ੍ਹ ਵਿੱਚ ਕੈਦੀ ਇੱਕ ਵਾਰ ਜਾਣ ਤੋਂ ਬਾਅਦ ਉੱਥੇ ਹੀ ਰਹਿਣ ਦੀ ਇੱਛਾ ਜਤਾਉਂਦਾ ਹੈ। ਇਹ ਜੇਲ੍ਹ ਨਾਰਵੇ ਦੇ ਬੈਸਟੋਏ ਆਈਲੈਂਡ ਉੱਤੇ ਹੈ ਤੇ ਇਸ ਜੇਲ੍ਹ ਵਿੱਚ ਇੱਕ ਸਮੇਂ ਤੇ ਸਿਰਫ ਇੱਕ ਸੌ ਪੰਦਰਾਂ ਕੈਦੀ ਰਹਿ ਸਕਦੇ ਨੇ। ਇਸ ਜੇਲ੍ਹ ਵਿੱਚ ਜਾਣਾ ਜੇਲ੍ਹ ਵਿੱਚ ਜਾਣਾ ਘੱਟ ਤੇ ਛੁੱਟੀ ਉੱਤੇ ਜਾਣਾ ਜ਼ਿਆਦਾ ਲੱਗਦਾ। ਇਹਨਾਂ ਜੇਲ੍ਹਾਂ ਵਿੱਚ ਕੈਦੀ ਇੱਕ ਛੋਟੇ-ਛੋਟੇ ਘਰ ਵਰਗੇ ਝੋਪੜੀਆਂ ਵਿੱਚ ਰਹਿੰਦੇ ਨੇ ਤੇ ਇਹਨਾਂ ਝੋਪੜੀਆਂ ਵਿੱਚ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਇਸ ਤੋਂ ਇਲਾਵਾ ਉਹ ਅਲੱਗ-ਅਲੱਗ ਗਤੀਵਿਧੀਆਂ ਵਿੱਚ ਵੀ ਹਿੱਸਾ ਲੈ ਸਕਦੇ ਨੇ, ਜਿਵੇਂ ਘੋੜਸਵਾਰੀ ਕਰਨਾ ਤੇ ਮੱਛੀ ਫੜਨਾ ਤੇ ਹੋਰ ਵੀ ਕਈ ਸਾਰੀਆਂ ਗਤੀਵਿਧੀਆਂ ਇਹਨਾਂ ਵਿੱਚ ਐਡ ਹੁੰਦੀਆਂ ਨੇ। ਇੱਥੇ ਰਹਿੰਦੇ ਹੋਏ ਕੈਦੀ ਕਈ ਵਾਰੀ ਇਹ ਭੁੱਲ ਜਾਂਦੇ ਨੇ ਕਿ ਉਹ ਕੈਦੀ ਨੇ। ਇਸ ਜੇਲ੍ਹ ਵਿੱਚ ਇਹਨਾਂ ਕੈਦੀਆਂ ਨੂੰ ਸੰਭਾਲਣ ਲਈ ਸਿਰਫ ਉਣਹੱਤਰ ਕਰਮਚਾਰੀ ਹੁੰਦੇ ਨੇ ਤੇ ਉਣਹੱਤਰ ਵਿੱਚੋਂ ਵੀ ਰਾਤ ਹੋਣ ਤੱਕ ਸਿਰਫ ਪੰਜ ਰਹਿ ਜਾਂਦੇ ਨੇ। ਇੰਨੀ ਘੱਟ ਸੁਰੱਖਿਆ ਹੋਣ ਦੇ ਬਾਵਜੂਦ ਵੀ ਇੱਥੋਂ ਕੋਈ ਵੀ ਕੈਦੀ ਕਦੇ ਵੀ ਨਹੀਂ ਭੱਜਦਾ। ਤੇ ਨੰਬਰ ਦੋ ਤੇ ਆਉਂਦਾ ਐਰਨਜੋਇਜ਼ ਪ੍ਰਿਜ਼ਨ। ਅਕਸਰ ਦੇਖਿਆ ਜਾਂਦਾ ਹੈ ਕਿ ਕੈਦੀ ਨੂੰ ਜਦੋਂ ਜੇਲ੍ਹ ਵਿੱਚ ਜਾਣਾ ਪੈਂਦਾ ਤਾਂ ਉਸ ਨੂੰ ਆਪਣੀ ਫੈਮਿਲੀ ਨੂੰ ਛੱਡਣਾ ਪੈਂਦਾ। ਸਪੇਨ ਦੀ ਇਸ ਜੇਲ੍ਹ ਵਿੱਚ ਜਿਹੜੇ ਕੈਦੀ ਲੰਬੀ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਇਹ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਨਾਲ ਰਹਿਣ ਲਈ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਨੇ। ਜਿਨ੍ਹਾਂ ਪਰਿਵਾਰਾਂ ਵਿੱਚ ਛੋਟੇ ਬੱਚੇ ਹੁੰਦੇ ਨੇ, ਉਹਨਾਂ ਲਈ ਇੱਥੇ ਪੜ੍ਹਾਉਣ ਲਈ ਇੱਕ ਸਪੈਸ਼ਲ ਸਕੂਲ ਬਣਾਇਆ ਗਿਆ ਤੇ ਬੱਚਿਆਂ ਦੇ ਖੇਡਣ ਲਈ ਇੱਕ ਅਲੱਗ ਤੋਂ ਸਪੈਸ਼ਲ ਜਗ੍ਹਾ ਵੀ ਬਣਾਈ ਗਈ ਹੈ।
ਇਸ ਜੇਲ੍ਹ ਵਿੱਚ ਉਹ ਸਾਰੀਆਂ ਸੁਵਿਧਾਵਾਂ ਦਿੱਤੀਆਂ ਗਈਆਂ ਨੇ ਜਿਹੜੀਆਂ ਇੱਕ ਫੈਮਿਲੀ ਲਈ ਜ਼ਰੂਰੀ ਨੇ। ਨੰਬਰ ਇੱਕ ਤੇ ਆਉਂਦੀ ਹੈ ਹੈਲਡਨ ਪ੍ਰਿਜ਼ਨ। ਇਹ ਜੇਲ੍ਹ ਦੁਨੀਆ ਦੀਆਂ ਸਭ ਤੋਂ ਆਰਾਮਦਾਇਕ ਜੇਲ੍ਹਾਂ ਵਿੱਚੋਂ ਇੱਕ ਹੈ। ਇਹ ਜੇਲ੍ਹ ਨਾਰਵੇ ਵਿੱਚ ਹੈ। ਇਸ ਜੇਲ੍ਹ ਵਿੱਚ ਕੈਦੀ ਨੂੰ ਉਹ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਇੱਕ ਆਮ ਆਦਮੀ ਚਾਹੁੰਦਾ। ਇਸ ਜੇਲ੍ਹ ਵਿੱਚ ਕੈਦੀਆਂ ਲਈ ਇੱਕ ਪੂਰਾ ਸਟੂਡੀਓ ਬਣਾਇਆ ਗਿਆ, ਜਿੱਥੇ ਜਿਹੜੇ ਕੈਦੀ ਮਿਊਜ਼ਿਕ ਪਸੰਦ ਕਰਦੇ ਨੇ ਉਹ ਉੱਥੇ ਆਪਣੇ ਗਾਣੇ ਰਿਕਾਰਡ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਇਸ ਜੇਲ੍ਹ ਵਿੱਚ ਕੈਦੀਆਂ ਨੂੰ ਮਿਊਜ਼ਿਕ ਦੀਆਂ ਕਲਾਸਾਂ ਵੀ ਦਿੱਤੀਆਂ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਇੱਥੇ ਕੋਈ ਲੱਕੜ ਦੀ ਕਾਰੀਗਰੀ ਤੇ ਹੋਰ ਵੀ ਕਈ ਤਰ੍ਹਾਂ ਦੇ ਕੰਮ ਸਿਖਾਏ ਜਾਂਦੇ ਨੇ। ਤੇ ਇਸ ਜੇਲ੍ਹ ਵਿੱਚ ਹਰੇਕ ਕਮਰੇ ਵਿੱਚ ਕੈਦੀ ਨੂੰ ਉਹ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਇੱਕ ਘਰ ਵਿੱਚ ਹੁੰਦੀਆਂ ਨੇ। ਸੋ ਅੱਜ ਦੀ ਇਸ ਵੀਡੀਓ ਵਿੱਚ ਜਿੰਨਾਂ ਜੇਲ੍ਹਾਂ ਬਾਰੇ ਆਪਾਂ ਗੱਲ ਕੀਤੀ ਹੈ, ਇਹਨਾਂ ਜੇਲ੍ਹਾਂ ਵਿੱਚ ਜਾਣ ਲਈ ਹਰੇਕ ਕੈਦੀ ਤਿਆਰ ਹੋਵੇਗਾ ਤੇ ਕਈ ਕੈਦੀ ਇਸ ਜੇਲ੍ਹ ਵਿੱਚ ਜਾਣ ਲਈ ਜਾਣ ਬੁੱਝ ਕੇ ਅਪਰਾਧ ਕਰਦੇ ਨੇ। ਸੋ ਤੁਸੀਂ ਇਸ ਜੇਲ੍ਹ ਵਿੱਚ ਜਾਣਾ ਚਾਹੋਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਦੀਆਂ ਹੋਰ ਜੇਲ੍ਹਾਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।